ਦੁਨੀਆ ਤੇ ਆਉਣਾ ਉਹਨਾਂ ਦਾ ਹੀ ਸਫਲ ਹੈ ਜਿਨ੍ਹਾਂ ਦਾ ਦੁਨੀਆ ਤੋਂ ਜਾਣਾ ਸਫਲ ਆ। ਜਿਹੜੇ ਦੁਨੀਆ ਤੇ ਆ ਕੇ ਕਿਸੇ ਵਾਸਤੇ ਚੰਗਾ ਕਰ ਗਏ, ਖਰਚ ਬੰਨ ਚੰਗਿਆਈਆਂ, ਕੁਛ ਚੰਗਾ ਕਰ ਗਏ ਕਿਸੇ ਵਾਸਤੇ, ਉਹਨਾਂ ਦਾ ਦੁਨੀਆ ਤੇ ਆਉਣਾ ਸਫਲਾ ਹੈ। ਨਹੀਂ ਤਾਂ ਤੁਸੀਂ ਵੇਖਿਆ ਹੋਣਾ ਕਈਆਂ ਦਾ ਬਰਥਡੇ ਜਿਹੜਾ ਹੈ ਉਹ ਹਜ਼ਾਰਾਂ ਲੱਖਾਂ ਰੁਪਈਆ ਲਾ ਕੇ ਮਨਾਇਆ ਗਿਆ ਹੋਵੇ, ਪਰ ਅੰਤ ਵੇਲਾ ਜ਼ਰੂਰੀ ਨਹੀਂ ਕਿ ਉਹਨਾਂ ਮੇਲੇ ਲੱਗਦੇ ਹੋਣ ਜਾਂ ਉਹਨਾਂ ਦਾ ਫੇਰ ਦੁਬਾਰਾ ਲੱਖਾਂ ਰੁਪਈਆ ਲਾ ਕੇ ਦਿਹਾੜਾ ਮਨਾਇਆ ਜਾਵੇ। ਇਸ ਕਰਕੇ ਬਾਬਾ ਦੀਪ ਸਿੰਘ ਦੇ ਜਿਹੜੀ ਵਡਿਆਈ ਆ ਜਾਂ ਆਪਾਂ ਸਤਿਗੁਰੂ ਦੀ ਵਡਿਆਈ ਕਰਨੀ ਹੋਵੇ ਤਾਂ ਸਾਡੇ ਕੋਲ ਉਹ ਅੱਖਰਾਂ ਦੀ ਪਕੜ ਵਿੱਚ ਨਹੀਂ ਆ ਸਕਦੇ, ਬੰਦੇ ਦੀ ਕੋਈ ਔਕਾਤ ਨਹੀਂ। ਪਾਤਸ਼ਾਹ ਨੇ ਕਿਹਾ ਕਿ ਸੱਤਾਂ ਸਮੁੰਦਰਾਂ ਦੀ ਸ਼ਾਹੀ ਬਣ ਜਾਏ ਤੇ ਤਾਂ ਵੀ ਉਹਦੀ ਵਡਿਆਈ ਨਹੀਂ ਲਿਖੀ ਜਾ ਸਕਦੀ। ਬਾਬਾ ਦੀਪ ਸਿੰਘ ਦੇ ਇਸ ਚੀਜ਼ ਨੂੰ ਲੈ ਕੇ ਕਿ ਇਨਸਾਨ ਦੀ ਜ਼ਿੰਦਗੀ ਜਿਹੜੀ ਆ ਉਹ ਕਰਮਾਂ ਦੇ ਅਧੀਨ ਆ, ਤੇ ਕਰਮ ਜਿਹੜੇ ਆ ਉਹ ਸਾਡੇ ਧਰਮ ਦੇ ਅਧੀਨ ਆ। ਧਰਮ ਕਰਾਏ ਕਰਮ। ਜੇ ਕਿਸੇ ਦੀ ਪਛਾਣ ਕਰਨੀ ਹੋਵੇ ਨਾ ਤੇ ਉਹਦੀ ਰੀਤੀ ਰਿਵਾਜ, ਉਹਦੀ ਮਰਿਆਦਾ, ਉਹਦੇ ਅਸੂਲ ਅਸੀਂ ਜਦੋਂ ਦੇਖਦੇ ਹਾਂ ਸਾਨੂੰ ਪਤਾ ਲੱਗ ਜਾਂਦਾ ਵੀ ਕਿਹੜੇ ਧਰਮ ਨਾਲ ਸੰਬੰਧ ਰੱਖਦਾ ਬੰਦਾ ਹੈ। ਧਰਮ ਦੇ ਅਧੀਨ ਕਰਮ ਆ, ਧਰਮ ਕਰਾਏ ਕਰਮ। ਇੱਕ ਆਪਾਂ ਮੁੱਖ ਵਾਕ ਵੀ ਅਕਸਰ ਸੁਣਦੇ ਵੇਖਦੇ ਹੋਣੇ ਆ, ਆਸਾ ਮਨਸਾ ਬੰਧਨੀ ਭਾਈ, ਕਰਮ ਧਰਮ ਬੰਧਕਾਰੀ। ਇਹ ਧਰਮ ਤੇ ਕਰਮ ਦੇ ਵਿੱਚ ਬੱਝੇ ਹੋਏ ਚੀਜ਼ਾਂ ਜਿਹੜੀਆਂ, ਇਹ ਪਹਿਚਾਣ ਆ ਧਰਮ ਦੀ, ਜਿਹੜੇ ਕਰਮ ਅਸੀਂ ਕਰਦੇ ਆ। ਤੇ ਬਾਬਾ ਦੀਪ ਸਿੰਘ ਜੀ ਦੇ ਜਦੋਂ ਪਿਛਲੀ ਗੱਲ ਕੀਤੀ ਸੀ ਦਾਸ ਨੇ, ਜਨਮ ਦਿਹਾੜੇ ਤੇ ਜਾਂ ਸ਼ਹੀਦੀ ਦਿਹਾੜੇ ਦਾਸ ਨੂੰ ਮੌਕਾ ਮਿਲਿਆ ਸੀ, ਦਾਸ ਨੇ ਉਸ ਚੀਜ਼ ਨੂੰ ਅੱਗੇ ਤੋਰਨਾ ਹੈ ਕਿ ਕਰਮ ਜਿਹੜੇ ਆ, ਜਪਜੀ ਸਾਹਿਬ ਦਾ ਆਖਰੀ ਸ਼ਲੋਕ ਜਿਹੜਾ ਨਾ, ਚੰਗਿਆਈਆਂ ਬੁਰਾਈਆਂ ਵਾਚੇ ਧਰਮ ਹਦੂਰ। ਇਨਸਾਨ ਦੋ ਤਰ੍ਹਾਂ ਦੇ ਕਰਮ ਕਰਦਾ ਹੈ, ਚੰਗੇ ਤੇ ਮਾੜੇ। ਜਿਹੜੇ ਦੋ ਤਰ੍ਹਾਂ ਦੇ ਕਰਮ ਹੈ ਉਹ ਦੋ ਤਰ੍ਹਾਂ ਹੀ ਕਰਦਾ ਹੈ, ਇੱਕ ਪਰਦੇ ਦੇ ਓਹਲੇ ਕਰਦਾ ਹੈ, ਇੱਕ ਦੁਨੀਆ ਦੇ ਸਾਹਮਣੇ ਕਰਦਾ ਹੈ। ਕਰਮ ਵੀ ਦੋ ਤਰ੍ਹਾਂ ਦੇ ਤੇ ਕਰਦਾ ਵੀ ਦੋ ਤਰ੍ਹਾਂ ਹੀ ਆ। ਕਿ ਜਿਹੜੇ ਕਰਮ ਆ ਅਸੀਂ ਪਰਦੇ ਦੇ ਓਹਲੇ ਕੀਤੇ ਤੇ ਇੱਕ ਦੁਨੀਆ ਦੇ ਸਾਹਮਣੇ ਕੀਤੇ, ਉਸ ਚੀਜ਼ ਨੂੰ ਗੁਰਬਾਣੀ ਦੇ ਵਿੱਚ ਨਾਮ ਦਿੱਤਾ ਗਿਆ ਚਿੱਤਰ ਤੇ ਗੁਪਤ। ਅਸੀਂ ਇਸ ਚੀਜ਼ ਨੂੰ ਇੱਕ ਪਿਕਚਰ ਅੰਦਰ ਬਣਾ ਬੈਠੇ ਹੋਏ ਆ ਕਿ ਚਿੱਤਰ ਗੁਪਤ ਕੋਈ ਸ਼ਾਇਦ ਜਮਰਾਜ ਆ ਜਾਂ ਕੋਈ ਵੱਡੇ ਪੰਛੀ ਤੇ ਬੈਠ ਕੇ ਕੋਈ ਦੇਵਤਾ ਦੇਵੀ ਤੇ ਆਉਂਦੇ ਆ, ਸਾਡੇ ਕੋਲ ਲੇਖਾ ਮੰਗਣਗੇ ਤੇ ਬੈਠਾ ਕੱਢ ਵਹੀ। ਜਦੋਂ ਉਹਨੇ ਲੇਖਾ ਮੰਗਣਾ, ਇੱਕ ਵਹੀ ਸਾਡੇ ਅੰਦਰ ਇੱਕ ਇਮੇਜ ਬਣੀ ਆ, ਸਾਡੇ ਅੰਦਰ ਇੱਕ ਤਸਵੀਰ ਬਣੀ ਹੈ ਕਿ ਲਾਲ ਜਿਹੜੀ ਮੁਨੀਮ ਦੀ ਕਿਤਾਬ ਹੁੰਦੀ ਹੈ ਨਾ, ਉਹ ਵਾ ਵਹੀ ਆ ਜਿਹੜੀ ਆ, ਤੇ ਉਹ ਸਾਡੇ ਅੱਗੇ ਕੱਲ੍ਹ ਕੇ ਅੱਗੇ ਰੱਖੀ ਜਾਣੀ ਵੀ ਜੋ ਕਿ ਲੇਖਾ ਮੰਗਣਾ ਤੇ ਅਸੀਂ ਫਸ ਜਾਣਾ। ਪਰ ਇੱਥੇ ਦਾਸ ਨੂੰ ਜਦੋਂ ਗੁਰੂ ਸਾਹਿਬ ਨੇ ਇਹ ਬਖਸ਼ਿਸ਼ ਕੀਤੀ ਨਾ ਕਿ ਜਿੱਚਰ ਸ਼ਬਦ ਨਾ ਕਰੇ ਵਿਚਾਰ, ਜਦੋਂ ਸ਼ਬਦ ਤੁਹਾਡੇ ਸਾਹਮਣੇ ਕੋਈ ਆਉਂਦਾ ਨਾ ਗੁਰਬਾਣੀ ਦਾ, ਉਹਦੇ ਸਟਾਪ ਹੋ ਜਾ ਕਰੋ, ਜਿੰਨਾ ਚਿਰ ਸਮਝ ਨਾ ਲੱਗੇ ਅੱਗੇ ਨੂੰ ਤੁਰੋ, ਉਹ ਲੇਖੇ 'ਚ ਆ ਟਾਈਮ। ਉਹਦੇ ਵਿੱਚ ਜਦੋਂ ਦਾਸ ਦੇ ਸਾਹਮਣੇ ਇਹ ਲਫ਼ਜ਼ ਆਇਆ ਨਾ ਚਿੱਤਰ ਗੁਪਤ ਤੇ ਬੈਠਾ ਕੱਢ ਵਹੀ, ਮੈਂ ਉਹਦਾ ਸਪੈਲਿੰਗ ਵੇਖੇ। ਆਪ ਜੀ ਨੂੰ ਪਤਾ ਹੈ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਤੇਰਾਂ ਭਾਸ਼ਾ ਵਰਤੀਆਂ ਗਈਆਂ, ਜਿਨ੍ਹਾਂ 'ਚ ਹਿੰਦੀ ਸਭ ਤੋਂ ਜ਼ਿਆਦਾ ਵਰਤੀ ਹੈ ਤੇ ਸੰਸਕ੍ਰਿਤ ਵੀ ਬਹੁਤ ਵਰਤੀ ਹੈ। ਇਹ ਜਿਹੜਾ ਲਫ਼ਜ਼ ਆ ਹਿੰਦੀ ਦਾ ਹੈ, ਜਿਹੜਾ ਵਹੀ ਸਪੈਲਿੰਗ ਹੈ ਨਾ, ਵਵਾ ਤੇ ਹਾਹੇ ਨੂੰ ਬਿਹਾਰੀ ਆ, ਉਹਨੂੰ ਜਦੋਂ ਆਪਾਂ ਹਿੰਦੀ 'ਚ ਉਚਾਰਨ ਕਰਾਂਗੇ ਤਾਂ ਉਹ ਬਣਦਾ ਵਹੀ। ਕਹਿੰਦੇ ਕਿ ਚਿੱਤਰ ਗੁਪਤ, ਚਿੱਤਰ ਹੁੰਦਾ ਤਸਵੀਰ, ਦੇਖੀ ਜਾ ਸਕਦੀ ਚੀਜ਼ ਜਿਹੜੀ ਆ, ਵਿਜ਼ੀਏਬਲ ਜਿਹਨੂੰ ਕਹਿੰਦੇ ਆਪਾਂ ਇੰਗਲਿਸ਼ ਵਿੱਚ, ਜਿਹਦੀ ਆਪਾਂ ਪਿਕਚਰ ਬਣਾ ਸਕੀਏ, ਡਾਇਆਗ੍ਰਾਮ ਬਣਾ ਸਕੀਏ ਜਾਂ ਉਹਦੇ ਤੇ ਕੋਈ ਲਿਖਤ ਹੋ ਸਕਦੀ ਹੋਵੇ, ਉਹ ਸਾਹਮਣੇ ਦਿਸਦੀ ਪਈ ਹੋਵੇ, ਉਹਨੂੰ ਕਹਿੰਦੇ ਚਿੱਤਰ। ਤੇ ਗੁਪਤ ਹੁੰਦਾ ਹਿਡਨ, ਇਨਵਿਜ਼ੀਏਬਲ, ਜਿਹੜੀ ਚੀਜ਼ ਦਿਸਦੀ ਨਹੀਂ ਆ, ਪਰਦੇ ਦੇ ਓਹਲੇ। ਤੇ ਧਰਮ ਪਰਦੇ ਦੇ ਓਹਲੇ ਸ਼ੁਰੂ ਹੁੰਦਾ। ਜਿਵੇਂ ਦਾਸ ਨਾਲ ਅਰਜ਼ ਕਰ ਦੇਵੇ ਕਿ ਜਿਹੜਾ ਧਰਮ ਹੈ ਉਹ ਪਰਦੇ ਦੇ ਓਹਲੇ ਸ਼ੁਰੂ ਹੁੰਦਾ। ਅਸੀਂ ਧਾਰਮਿਕ ਜ਼ਰੂਰ ਹਾਂ, ਧਰਮੀ ਹੈ ਕਿ ਨਹੀਂ ਇਹ ਰੱਬ ਜਾਣਦਾ, ਕਿਉਂਕਿ ਪਰਦੇ ਦੇ ਓਹਲੇ ਅਸੀਂ ਕੀ ਕਰਦੇ ਹਾਂ ਉਹ ਇੱਕ ਸੱਚੇ ਪਾਤਸ਼ਾਹ ਜਾਣਦਾ, ਘਟ ਘਟ ਦੇ ਅੰਦਰ ਜਾਣ। ਸੋ ਗੁਰੂ ਪਿਆਰਿਓ, ਜਦੋਂ ਇਹ ਲੇਖਾ ਜਿਹੜਾ ਚਿੱਤਰ ਗੁਪਤ ਦਾ ਸੱਚੇ ਪਾਤਸ਼ਾਹ ਦੇ ਵੱਲੋਂ ਕਿਹਾ ਜਾਂਦਾ ਨਾ ਕਿ ਉਹਨਾਂ ਨੇ ਲੇਖਾ ਮੰਗਿਆ ਤੇ ਬੈਠਾ ਕੱਢ ਵਹੀ, ਤੇ ਵਹੀ ਦਾ ਸਪੈਲਿੰਗ ਜਦੋਂ ਸਾਹਮਣੇ ਆਇਆ ਤਾਂ ਉਹ ਬਣ ਗਿਆ ਕਿ ਵਹੀ। ਉਹ ਜੋ ਤੂੰ ਕੀਤਾ ਸੀ ਦੁਨੀਆ ਸਾਹਮਣੇ ਤੇ ਦੁਨੀਆ ਦੇ ਓਹਲੇ ਪਰਦੇ ਦੇ ਤੇਰੇ ਅੱਗੇ ਸਾਹਮਣੇ ਕੱਢ ਕੇ ਉਹਨਾਂ ਨੇ ਉਹੀ ਰੱਖਿਆ ਹੈ ਪਾਤਸ਼ਾਹ ਨੇ, ਉਹਨਾਂ ਨੇ ਹੋਰ ਕੁਝ ਨਹੀਂ ਕੀਤਾ। ਸਤਿਗੁਰੂ ਤਾਂ ਸਭ ਦਾ ਭਲਾ ਮਨਾਉਂਦਾ, ਉਹ ਤਾਂ ਕਦੀ ਕਿਸੇ ਨਾਲ ਬੁਰਾ ਕਰਦਾ ਹੀ ਨਹੀਂ। ਤੇ ਬੰਦਾ ਉੱਥੇ ਸੋਚਦਾ ਕਿ ਜਦੋਂ ਆਪਣੇ ਥੋੜ੍ਹੀ ਜਿਹੀ ਪ੍ਰਚਾਰ ਦੀ ਘਾਟ ਹੁੰਦੀ ਆ, ਅਸੀਂ ਉਹਦੇ ਤੇ ਕਨਸੈਂਟਰੇਟ ਨਹੀਂ ਕਰਦੇ, ਤੇ ਉਹ ਸਾਨੂੰ ਮਹਿਸੂਸ ਹੁੰਦਾ ਕਿ ਸ਼ਾਇਦ ਸਾਰੀ ਉਮਰ ਵਾਸਤੇ ਇੱਕ ਭਰਮ ਬਣ ਕੇ ਅਸੀਂ ਉਹਦੇ ਤੋਂ ਡਰਦੇ ਰਹਿੰਦੇ ਹਾਂ। ਪਰ ਜੇਕਰ ਕਰਮ ਦੀ ਗੱਲ ਕਰੀਏ ਤੇ ਮੈਂ ਹੁਣ ਜਿਹੜੀ ਸ਼ੁਰੂ ਤੋਂ ਗੱਲ ਕੀਤੀ ਸੀ ਦਾਸ ਨੇ ਕਿ ਦਾਸ ਨੂੰ ਮਰਿਆਦਾ ਤਾਂ ਪਤਾ ਸੀ ਵੀ ਮੰਗਲਾਚਰਨ। ਹੁਣ ਗੁਰੂ ਪਿਆਰਿਓ, ਮੰਗਲਾਚਰਨ ਦੇ ਸਪੈਲਿੰਗ ਜਿਹੜੇ ਆ ਨਾ, ਤੇ ਮੰਗ ਲਾ ਚਰਨ, ਤੁਸੀਂ ਇਹਦੇ ਨੂੰ ਗ੍ਰਾਮਰ ਦੇ ਹਿਸਾਬ ਨਾਲ ਨਿਖੇੜ ਕੇ ਪੜ੍ਹ ਕੇ ਵੇਖੋ, ਗ੍ਰਾਮਰ ਦੇ ਹਿਸਾਬ ਨਾਲ, ਵਿਆਕਰਨ ਦੇ ਹਿਸਾਬ ਨਾਲ, ਤੇ ਉਹ ਜਿਹੜਾ ਕੁਛ ਮੈਂ ਬੋਲਣਾ ਸੀ ਨਾ ਮੰਗਲਾਚਰਨ, ਉਹ ਤੁਸੀਂ ਸਾਰੇ ਹੀ ਆਪਣੇ ਅੰਦਰ ਜਾ ਸਕਦੇ ਆ ਜਿਸ ਗੁਰੂ ਘਰ ਬੈਠ ਕੇ ਕਿ ਮੰਗਲਾਚਰਨ ਕਿਹਾ ਕਿਹਨੂੰ ਆ। ਉਹਦੇ ਸਪੈਲਿੰਗਾਂ ਦੇ ਵਿੱਚੋਂ ਹੀ ਸਭ ਕੁਝ ਮਿਲ ਜਾਂਦਾ ਵੀ ਮੰਗ ਲਾ ਚਰਨ, ਸਿਰਫ ਵਿੱਚ ਲਕੀਰ ਕੱਟ ਦਿਓ ਜਿਹੜਾ ਅੱਜ ਕੱਲ੍ਹ ਗੁਰੂ ਗ੍ਰੰਥ ਸਾਹਿਬ ਮਤਲਬ ਆ ਜਾਂਦਾ ਲੜੀ ਜੋੜ ਤੋਂ ਬਾਅਦ, ਤੇ ਉਹ ਉਹਦਾ ਮੀਨਿੰਗ ਬਣ ਜਾਂਦਾ ਮੰਗਲਾਚਰਨ ਦਾ ਮੰਗ ਲਾ ਚਰਨ। ਰਾਜ ਨਾ ਚਾਹੂੰ ਮੁਕਤ ਨਾ ਚਾਹੂੰ ਮਨ ਪ੍ਰੀਤ ਚਰਨ ਕਮਲਾਰੇ। ਗੁਰੂ ਕਿਰਪਾ ਕਰੇ, ਸੱਚੇ ਪਾਤਸ਼ਾਹ ਮਿਹਰ ਕਰਨ। ਮੈਂ ਉਹ ਬਾਬਾ ਦੀਪ ਸਿੰਘ ਦਾ ਇੱਕ ਸ਼ੇਰ ਬੋਲ ਕੇ ਤੇ ਇਜਾਜ਼ਤ ਲੈਣਾ ਨਾ, ਦਸ ਕੁ ਸੈਕਿੰਡ ਦਾ ਹੀ ਆ, ਆਗਿਆ ਬਖਸ਼ੋ।
ਧਰਮ ਦੇ ਬਣ ਕੇ ਪਹਿਰੇਦਾਰ, ਵਾਰ ਗਏ ਜਾਨਾਂ ਦਿਲਦਾਰ, ਵਾਰ ਗਏ ਜਾਨਾਂ ਦਿਲਦਾਰ। ਧਰਮ ਦੇ ਬਣ ਕੇ ਪਹਿਰੇਦਾਰ, ਵਾਰ ਗਏ ਜਾਨਾਂ ਦਿਲਦਾਰ, ਵਾਰ ਗਏ ਜਾਨਾਂ ਦਿਲਦਾਰ, ਵਾਰ ਗਏ ਜਾਨਾਂ ਦਿਲਦਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਭੁੱਲ ਚੁੱਕ ਦੀ ਮਾਫੀ। ਸਾਰੇ ਪ੍ਰਬੰਧਕਾਂ ਦਾ ਅਤੀ ਧੰਨਵਾਦੀ ਹਾਂ ਜਿਨ੍ਹਾਂ ਨੇ ਮੌਕਾ ਬਖਸ਼ਿਆ। ਸੱਚੇ ਪਾਤਸ਼ਾਹ ਮਿਹਰ ਕਰਨ, ਇਸ ਤਰ੍ਹਾਂ ਹੀ ਧਰਮ ਦੇ ਕੰਮ ਕਰਦਿਆਂ ਜ਼ਿੰਦਗੀ ਦਾ ਅੰਤ ਹੋਵੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਧੰਨਵਾਦ ਹੈ ਜੀ। ਸਰਵਣ ਕਰ ਰਹੇ ਸੀ ਭਾਈ Jasbir singh swarthi, ਕਥਾ ਵਿਚਾਰ ਦੀ ਸੇਵਾ ਆਪ ਸੰਗਤ ਜੀ ਦੇ ਦਰਮਿਆਨ ਸਾਂਝੀ ਕਰਕੇ ਗਏ ਹੈ।